ਤੇਜ਼ ਧਾਰ ਹਥਿਆਰਾਂ ਦੇ ਨਾਲ ਲੈਸ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਪਿੰਡ ਡਰੋਲੀ ਖੁਰਦ ਦੇ ਰਹਿਣ ਵਾਲੇ ਦਿਲਾਵਰ ਸਿੰਘ ਪੁੱਤਰ ਸਾਧੂ ਸਿੰਘ ਦੇ ਘਰ ਉੱਪਰ ਹਮਲਾ ਕੀਤਾ ਗਿਆ। ਅਣਪਛਾਤੇ ਨੌਜਵਾਨਾਂ ਵੱਲੋਂ ਗੇਟ ਉੱਤੇ ਦਾਤ ਮਾਰਦਿਆਂ ਦੀ ਵੀਡੀਓ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ।
ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਦਿਲਾਵਰ ਸਿੰਘ।
ਕਿੱਥੋਂ ਜੀ ਤੁਸੀਂ?
ਪਿੰਡ ਡਰੋਲੀ ਖੁਰਦ।
ਸਰ, ਜਿਹੜੇ ਰਾਤ ਆਪਣੇ ਵਾਕਾ ਹੋਇਆ, ਉਸ ਦੇ ਬਾਰੇ ਕੀ ਕਹਿਣਾ ਹੈ ਸਰ ਤੁਹਾਡਾ?
ਉਹਦੇ ਬਾਰੇ ਜੀ ਤਿੰਨ ਬੰਦੇ ਆਏ ਤਕਰੀਬਨ ਬਾਰਾਂ ਵਜੇ ਕਰੀਬ।
ਜੀ।
ਆ ਕੇ ਤੇ ਸਾਡੇ ਘਰ ਥੋੜਾ ਗਾਹਾਂ ਲੰਘ ਗਿਆ, ਗਾਹਾਂ ਲੰਘ ਕੇ ਕਿਸੇ ਨਾਲ ਉਹਦੀ ਵੀਡੀਓ ਕਾਲ ਹੁੰਦੀ ਹੈ।
ਜੀ ਜੀ।
ਉਹ ਵੀਡੀਓ ਕਾਲ ਤੇ ਦਾ ਘਰ ਸਾਡਾ ਦੱਸਦੇ ਬਾਹਰ ਗੇਟ ਆ।
ਜੀ।
ਫਿਰ ਉਹ ਪਿੱਛੇ ਨੂੰ ਮੁੜ ਕੇ ਫਿਰ ਗੇਟ ਤੇ ਖੜੇ ਹੋ ਕੇ ਮੋਟਰਸਾਈਕਲ ਖੜਾ ਕੀਤਾ। ਇੱਕ ਨਾ ਮੋਟਰਸਾਈਕਲ ਸਟਾਰਟ ਕਰ ਖੜਾ ਹੋ ਗਿਆ, ਦੋ ਜਣੇ ਉਤਰੇ ਸਾਡੇ ਗੇਟ ਦੇ ਵਿੱਚ ਦਾਤ ਮਾਰੇ ਬਹੁਤ ਜ਼ੋਰ ਜ਼ੋਰ ਨਾਲ ਦੋਨਾਂ ਬੰਦਿਆਂ ਨੇ, ਤੇ ਫਿਰ ਦੋ ਸਾਡੇ ਮੋਟਰਸਾਈਕਲ ਲੈ ਕੇ ਤੁਰ ਪਏ।
ਠੀਕ ਹੈ, ਇਸ ਖਿਲਾਫ ਤੁਸੀਂ ਕੰਪਲੇਂਟ ਵੀ ਦਿੱਤੀ ਕੋਈ ਥਾਣੇ?
ਹਾਂ, ਕੰਪਲੇਂਟ ਥਾਣੇ ਕੰਪਲੇਂਟ ਕੀਤੀ ਜੀ।
ਠੀਕ ਹੈ, ਤਾਂ ਮੌਕਾ ਦੇਖ ਗਏ ਜੀ?
ਹਾਂ, ਮੌਕਾ ਦੇ ਦਿੱਤਾ।
ਹਾਂਜੀ।
ਇਨਸਾਫ ਚਾਹੁੰਦੇ ਜੀ, ਹੋ ਗਈ ਔਰ ਹੁਣ।
ਅੱਛਾ ਜੀ।
ਦੇਖੋ ਜੀ, ਦੋਨੇ ਮੀਆਂ ਬੀਵੀ ਘਰ 'ਚ ਬੁੜੇ ਆਦਮੀ।
ਜੀ ਜੀ।
ਠੀਕ ਹੈ ਜੀ, ਕਿੱਡੀ ਭੈੜੀ ਗੱਲ ਹੈ, ਸਾਡੇ ਸੱਟ ਲੱਗ ਜਾਂਦੀ ਆ ਜੀ।
ਜੀ। ਜੀ, ਇਹ ਤੁਹਾਡੇ ਕੋਈ ਜਾਨੀ ਮਾਲੀ ਨੁਕਸਾਨ ਕੀਤਾ ਤੁਹਾਡਾ?
ਨਹੀਂ, ਇੱਦਾਂ ਨਹੀਂ ਕੋਈ।
ਤੁਹਾਡੇ ਕਿਸ ਇਹ ਕਿਹੜੀ ਚੀਜ਼ ਨਾਲ ਉਹਨਾਂ ਨੇ ਆਪਣੇ ਹਮਲਾ ਕੀਤਾ ਗੇਟ ਤੇ?
ਦਾਤ ਗਈ, ਦਾਤ ਉਹਨਾਂ ਕੋਲ।
ਜੀ, ਠੀਕ ਸਰ।
ਦਿਲਾਵਰ ਸਿੰਘ ਨਾਲ ਆਈ ਹੈ ਜੀ, ਕੰਪਲੇਂਟ ਆਈ ਉਹਨਾਂ ਦੀ।
ਜੀ।
ਮੁਤਾਬਕ ਸੀਸੀਟੀਵੀ ਕੈਮਰੇ ਜੀ, ਰਾਤ ਨੂੰ ਬਾਰਾਂ ਵਜੇ ਤਿੰਨ ਨੌਜਵਾਨ ਆਏ ਆ, ਜਿਨ੍ਹਾਂ ਨੇ ਸਕੂਟਰ ਦੇ ਉੱਤੇ ਅਹ, ਨੰਬਰ ਪਲੇਟ ਲੁਕਈਆਂ ਸੀ, ਕੱਪੜਾ ਲਾ ਕੇ ਜੀ, ਤੇ ਕਿਰਪਾਨਾਂ ਬਾਬ ਗਲੀ ਵਿੱਚ ਖੜ੍ਹ ਕੇ ਕਿਰਪਾਨਾਂ ਮਾਰ ਕੇ ਭੱਜ ਗਏ ਆ।
ਜੀ। ਜੀ।
ਕੰਪਲੇਂਟ ਆ ਗਈ ਹੈ, ਕਾਰਵਾਈ ਕਰ ਗਈ, ਜਾਂਚ ਜਾਰੀ ਹੈ।
ਠੀਕ ਹੈ ਸਰ, ਇਹ ਠੀਕ ਹੈ ਸਰ, ਓਕੇ ਓਕੇ।